ਦੋ ਅਕਤੂਬਰ ਨੂੰ ਪੂਰੇ ਦੇਸ਼ ਦੇ ਵਿੱਚ ਦਸਹਿਰਾ ਮਨਾਇਆ ਜਾ ਰਿਹਾ ਹੈ, ਜਿਸ ਦੇ ਅਲੱਗ-ਅਲੱਗ ਗਰਾਊਂਡਾਂ ਦੇ ਵਿੱਚ ਇਹ ਰਾਵਣ, ਮੇਘਨਾਥ, ਪ- ਕੁੰਭਕਰਨ ਦੇ ਪੁਤਲੇ ਪਹੁੰਚ ਚੁੱਕੇ ਨੇ। ਅਸੀਂ ਇਸ ਟਾਈਮ ਖੜੇ ਹਾਂ ਜਲੰਧਰ ਦੇ ਸੈਂਦਾ ਸਕੂਲ ਦੇ ਵਿੱਚ। ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਤਰ੍ਹਾਂ ਦੇ ਲਾਲ ਰੰਗ ਦਾ ਪੁਤਲਾ ਹੈ, ਰਾਵਣ ਦਾ ਪੁਤਲਾ ਹੈ, ਉਹ ਮੇਘਨਾਥ ਤੇ ਕੁੰਭਕਰਨ ਦਾ ਪੁਤਲਾ। ਤੁਸੀਂ ਦੇਖ ਰਹੇ ਹੋ ਇਸ ਰਾਵਣ ਦਾ ਸੌ ਫੁੱਟ ਦਾ ਕਰੀਬ ਕਿਹੜਾ ਪੁਤਲਾ ਬਣਾਇਆ ਗਿਆ ਤੇ ਮੇਘਨਾਥ ਤੇ ਕੁੰਭਕਰਨ ਦਾ ਪੰਜਾਹ ਤੋਂ ਪਚਵੰਜਾ ਫੁੱਟ ਦੇ ਕਿਹੜੇ ਪੁਤਲੇ ਬਣਾਏ ਗਏ ਨੇ। ਦੱਸਿਆ ਜਾ ਰਿਹਾ ਅੱਜ ਰਾਤ ਜਾਂ ਕੱਲ ਸਵੇਰ ਨੂੰ ਇਹ ਪੁਤਲੇ ਖੜੇ ਹੋ ਜਾਣਗੇ। ਲੋਕ ਆਪਣੇ ਇਹ ਘਰਾਂ ਤੋਂ ਆ ਕੇ ਇਦਾਂ ਦੀ ਜੋ ਪੁਤਲਿਆਂ ਦੀ ਪੂਜਾ ਕੀਤੀ ਜਾਂਦੀ ਹੈ, ਲੋਕ ਪੂਜਾ ਕਰਨਗੇ ਤੇ ਸਪੈਸ਼ਲ ਜੋ ਹੈ ਪੁਤਲੇ ਬਣਾਉਣ ਲਈ ਆਗਰੇ ਤੋਂ ਬੁਲਾਏ ਗਏ ਨੇ, ਜੋ ਇੱਥੇ ਸਾਇੰਦਾ ਸਕੂਲ ਦੇ ਵਿੱਚ ਹੈ। ਪਿਛਲੇ ਦੋ ਮਹੀਨਿਆਂ ਤੋਂ ਇਹ ਪੁਤਲੇ ਤਿਆਰ ਕੀਤੇ ਜਾ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
छः
ਸ਼ਹਿਜ਼ਾਦ ਜੀ, ਕਿੰਨੇ ਮਹੀਨੇ ਹੋ ਗਏ ਤੁਹਾਨੂੰ ਇਹ ਪੁਤਲੇ ਬਣਾਉਂਦੇ ਨੂੰ?
दो महीने हो गए।
ਦੋ ਮਹੀਨੇ। ਜਲੰਧਰ ਮੇਂ ਬਣਾ ਰਹੇ ਹੋ?
हाँ जी, हाँ जी।
ਇਹ ਕਿੰਨਾ
जालंधर भी है, फिरोजपुर भी, गुरु सराय, मुक्तसर।
ਜੀ। ਜੀ।
हाँ जी।
ਇਹ ਸ- ਸਾਰਾ ਤੁਹਾਡਾ ਪਰਿਵਾਰ ਬਣਾਉਂਦਾ ਹੈਗਾ?
हाँ जी, हाँ, पूरा परिवार आता है हमारा बनाने के लिए।
ਅੱਛਾ ਜੀ।
हाँ जी।
ਤੇ ਇੱਕ ਪੁਤਲੇ ਨੂੰ ਕਿੰਨਾ ਸਮੇਂ ਲੱਗ ਜਾਂਦਾ? ਕਿੱਦਾਂ ਸੌ ਫੁੱਟ ਦਾ ਤਿਆਰ ਕੀਤਾ ਗਿਆ ਹੈ?
इसमें दो महीने लग गए।
ਅੱਛਾ ਜੀ, ਇੱਕ ਪੁਤਲੇ ਨੂੰ?
हाँ जी, एक महीने तीनों में, तीनों मिला के।
ਤਿੰਨੋਂ। ਤੇ ਗੱਲ ਕਰੀਏ ਪੁਤਲਿਆਂ ਦਾ, ਇਹ ਇਹ ਤੁਹਾਨੂੰ ਦੋ ਮਹੀਨੇ ਲੱਗ ਗਏ, ਇਸ ਦੀ ਕੀਮਤ ਕਿੰਨੀ ਹੋਏਗੀ ਇਸ ਪੁਤਲੇ ਦੀ?
कीमत कम से कम डेढ़ के आसपास में है।
डेढ़ के आसपास।
हम्म।
तो से- दो महीने में पूरा तैयार। जे कितने फुट का रावण है तो मेघनाथ?
इस सौ फुट साठ पचपन।
जी। साठ पचपन। ਤੇ ਇਹ, ਇਹ ਜਲੰਧਰ ਮੇ ਜਲੰਧਰ ਚ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ?
चौदह साल हो गए सर।
ਅੱਛਾ, ਹੋਰ ਵੀ ਜ- ਸੈਂਦਾ ਸਕੂਲ ਚ ਬਣਾਉਂਦੇ ਹੋ ਜਾਂ ਹੋਰ ਵੀ ਜਗ੍ਹਾ ਤੇ ਬਣਾਉਂਦੇ?
हाँ, और भी जगह इधर उधर पूरा आधा जलंधर से बनाते हैं।
ਜੀ ਜੀ।
हाँ जी।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ। ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਰਾਵਣ ਦੇ ਪੁਤਲੇ ਕਿਹੜੇ ਤਿਆਰ ਹੋ ਚੁੱਕੇ ਨੇ, ਡਿਜ਼ਾਈਨਿੰਗ ਤਿਆਰ ਹੋ ਚੁੱਕੀ ਹੈ। ਲਾਲ ਰੰਗ ਦੇ ਇੱਕ ਜੋ ਹੈ ਅ, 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 ਪੁਤਲੇ ਰਾਵਣ ਦੇ ਵਸਤਰ ਪਾਏ ਗਏ ਨੇ। ਅ, ਬ- ਤੁਸੀਂ ਦੇਖ ਰਹੇ ਹੋ ਤਸਵੀਰਾਂ, ਲਾਈਟਾਂ ਵੀ ਲਗਾ ਦਿੱਤੀਆਂ ਗਈਆਂ। ਦੋ ਅਕਤੂਬਰ ਸ਼ਾਮ ਪ- ਸੂਰਜ ਡੁੱਬਣ ਤੋਂ ਪਹਿਲੇ ਇਹ ਜੋ ਹੈ ਇਸ ਦਾ ਇਹ ਜੋ ਹੈ ਬੁਰਾਈ ਦੀ ਅਛਾਈ ਦੀ ਜਿੱਤ ਹੁੰਦੀ ਹੈ। ਸਾਡੇ ਨਾਲ ਇਸ ਕਮੇਟੀ ਦੇ ਲ- ਹੈ, ਆਪਾਂ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ। ਸਰ, ਹਰ ਸਾਲ ਦਸਹਿਰਾ ਮਨਾਇਆ ਜਾਂਦਾ ਸੈਂਦਾ, ਵੱਧ ਚੜ ਕੇ ਸੰਗਤ ਜਿਹੜੀ ਇੱਥੇ ਆਉਂਦੀ ਹੈ, ਦੂਰੋਂ ਦੂਰੋਂ ਆਉਂਦੀ ਹੈ। ਇਸ ਵਾਰ ਕਿੰਨੇ ਫੁੱਟ ਦਾ, ਪਿਛਲੀ ਵਾਰ ਕਿੰਨੇ ਫੁੱਟ ਦਾ ਸੀ ਤੇ ਇਸ ਵਾਰ ਕਿੰਨੇ ਫੁੱਟ ਦਾ ਕਰਾ?
ਐਤਕੀ ਸਾਡਾ ਰਾਵਣ ਹੈਗਾ ਸੌ ਫੁੱਟ ਦਾ ਤੇ ਮੇਘਨਾਥ ਜੀ ਹੈਗੇ ਸਾਡੇ ਸੱਠ ਫੁੱਟ ਤੇ ਕੁੰਭਕਰਨ ਜੀ ਪਚਵੰਜਾ ਫੁੱਟ ਦਾ।
ਜੀ। ਜੀ। ਅੱਛਾ ਜੀ, ਇਹ ਬਾਕੀ ਛੋਟੇ ਕਿਉਂ, ਸੌ ਫੁੱਟ ਤੋਂ ਪਚਵੰਜਾ?
ਹਾਂਜੀ। ਨਹੀਂ, ਉਹ ਰਾਵਣ ਜੀ ਦਾ ਵਿਸ਼ਾਲ ਆਕਾਰ ਸ਼ੁਰੂ ਤੋਂ ਹੀ ਰਿਹਾ, ਦੂਸਰਾ ਉਹਦੇ ਮੁਤਾਬਕ ਹੀ ਚੱਲਦਾ ਸਾਰਿਆਂ ਦਾ।
ਹਾਂਜੀ। ਅੱਛਾ ਜੀ, ਪਿਛਲੀ ਵਾਰ ਕਿੰਨੇ ਫੁੱਟ ਦਾ ਸੀ?
ਇਸ ਤਰ੍ਹਾਂ ਨਾਲ।
ਪਿਛਲੀ ਵਾਰ ਵੀ ਇਹ ਅੱਸੀ ਤੋਂ ਪਚਾਨਵੇਂ?
ਪਚਾਸੀ ਪਚਾਸੀ ਫੁੱਟ ਸੀ ਪਿਛਲੀ ਵਾਰੀ, ਐਤਕੀ ਅਸੀਂ ਵਧਾਇਆ।
ਜੀ। ਜੀ, ਹਰ ਸਾਲ ਤੁਸੀਂ ਵਧਾਉਂਦੇ ਹੋ ਰਾਵਣ ਦੇ?
ਐਤਕੀ ਹਾਂਜੀ, ਆਪਣੇ ਵੱਲੋਂ ਕੋਸ਼ਿਸ਼ ਹੁੰਦੀ ਜਿੰਨਾ ਵੱਡਾ ਤੋਂ ਵੱਡਾ ਅਸੀਂ ਦਿਖਾ ਸਕੀਏ, ਕਰ ਸਕੀਏ।
ਜੀ।
ਜਲੰਧਰ 'ਚ ਸਭ ਤੋਂ ਇਹਦੇ ਤੋਂ ਉੱਪਰ ਦਾ ਕੋਈ ਨਹੀਂ ਹੈ।
ਅੱਛਾ ਜੀ, ਜਲੰਧਰ ਦੇ ਵਿੱਚ ਅਹ, ਸਭ ਤੋਂ ਵੱਡਾ ਦੁਸਹਿਰਾ।
ਜਲੰਧਰ ਸਭ ਤੋਂ ਵੱਡਾ ਦ- ਦਸਹਿਰਾ ਈਵਨ ਵਿਸ਼ਾਲ ਕਏ ਐਡਾ ਬੁੱਤ ਹੀ ਕੋਈ ਨਹੀਂ ਬਣਾਉਂਦਾ।
ਅੱਛਾ ਜੀ।
ਇਹ ਸਾਡੀ ਛੱਤੀ ਸਾਲ ਤੋਂ ਪਰੰਪਰਾ ਰਹੀ ਹੈ।
ਜੀ।
ਵਿਜੇ ਕੁਮਾਰ ਚੋਪੜਾ ਜੀ ਵੀ ਛੱਤੀ ਸਾਲ ਤੋਂ ਹੀ ਸਾਡੇ ਨਾਲ ਲੱਗੇ ਹੋਏ ਆ, ਉਦੋਂ ਦੇ ਅਸੀਂ ਕਰ ਰਹੇ ਹਾਂ ਇਹ ਕੰਮ।
ਜੀ। ਕਹਿੰਦੇ ਨੇ ਆਸੇ-ਪਾਸੇ ਲੋਕ ਵੀ ਕੋਠਿਆਂ ਦੇ ਉੱਤੇ ਚੜ੍ਹ ਕੇ ਆ, ਕਿਹੜਾ ਦੇਖਿਆ ਜਾਂਦਾ?
ਹਾਂਜੀ, ਬਿਲਕੁਲ ਪੂਰਾ ਰਸ਼ ਹੁੰਦਾ, ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਈਵਨ ਕਮੇਟੀ ਮੈਂਬਰਸ ਵੀ ਅੰਦਰ ਨਹੀਂ ਆ ਸਕਦੇ, ਇੰਨਾ ਰਸ਼ ਹੁੰਦਾ ਉਸ ਵੇਲੇ।
ਜੀ ਬਾਈ ਜੀ, ਪਹਿਲੀ ਵਾਰ ਦੇਖ ਰਹੇ ਹਾਂ ਸੌ ਫੁੱਟ ਦਾ ਰਾਵਣ ਤਿਆਰ ਕੀਤਾ ਗਿਆ, ਪਚਵੰਜਾ ਸੱਠ ਫੁੱਟ ਦੇ ਕਿਹੜੇ ਮੇਘਨਾ ਕੁੰਭਕਰਨ ਕੀਤੇ ਗਏ।
ਹਾਂਜੀ ਹਾਂਜੀ।
ਹਰ ਸਾਲ ਤੁਹਾਡੇ ਵੱਲੋਂ ਕਿਹੜੀ ਸੇਵਾ ਨਿਭਾਈ ਜਾਂਦੀ?
ਸਾਡੀ ਸੇਵਾ ਵਾਲੀਆ ਜੀ ਦੇ ਨਾਲ ਹੀ ਹੈ, ਜਿੱਥੇ ਸਾਡੀ ਸੇਵਾ ਪੰਡਾਲ 'ਚ ਹੀ ਲੱਗਦੀ ਹੈ, ਅਸੀਂ ਸਾਰਾ ਦੇਖ ਰੇਖ ਕਰਦੇ ਹਾਂ ਇੱਥੇ, ਠੀਕ ਹੈ ਨਾ?
ਜੀ।
ਆਪਾਂ ਵਾਲੀਆ ਜੀ ਦੇ ਨਾਲ ਹੀ ਆ। ਇਹ ਜਿੱਥੇ ਡਿਊਟੀ ਲਾਉਂਦੇ ਸੀ ਉੱਥੇ ਡਿਊਟੀ। ਹੁਣ ਸਾਡੀ ਤਿੰਨ ਚਾਰ ਦਿਨਾਂ ਤੋਂ ਦੋ ਤਰੀਕ ਤੱਕ ਇੱਥੇ ਡਿਊਟੀ ਹੈਗੀ ਹੈ।
ਜੀ।
ਹਾਂਜੀ।
ਬਾਈ ਜੀ, ਇਹ ਰਾਵਣ ਕਦੋਂ ਖੜੇ ਕੀਤੇ ਜਾਣੇ? ਲੋਕ ਕਹਿੰਦੇ ਨੇ ਪੂਜਾ ਕਰਦੇ ਨੇ ਪੁਤਲਿਆਂ ਦੀ ਇਸ ਦੇ।
ਰਾਵਣ ਸਾਡੇ ਕੋਲ ਬੁੱਧਵਾਰ ਸਵੇਰੇ ਗਿਆਰਾਂ ਵਜੇ ਸਟੈਂਡ ਹੋ ਜਾਂਦੇ ਤਿੰਨੇ ਜੀ, ਤੇ ਲੋਕੀ ਪੂਜਾ ਨੂੰ ਆਉਣੇ ਸ਼ੁਰੂ ਹੋ ਜਾਂਦੇ ਆ, ਕਿਉਂ ਨੌਮੀ ਤੋਂ ਬਾਅਦ ਲੋਕੀ ਪੂਜਾ ਕਰਦੇ ਆ ਰਾਵਣ ਦੀ।
ਅੱਛਾ ਜੀ। ਅੱਛਾ ਜੀ।
ਇਸ ਕਰਕੇ ਲੋਕਾਂ ਦਾ ਆਉਣਾ ਜਾਣਾ ਸ਼ੁਰੂ ਹੋ ਜਾਂਦਾ ਵਾ।
ਜੀ।
ਉਹ ਫਿਰ ਆਪਣੀ ਖੇਤੀ ਵੀ ਕਈ ਰੱਖ ਕੇ ਜਾਂਦੇ ਆ, ਕਈ ਜਨੇਊ ਰੱਖ ਕੇ ਜਾਂਦੇ, ਇੱਦਾਂ ਕਈ ਚੀਜ਼ਾਂ ਰੱਖ ਕੇ ਜਾਂਦੇ ਆ, ਉਹ ਪੂਜਾ ਕਰਕੇ ਜਾਂਦੇ ਰਾਵਣ ਦੀ ਆ ਕੇ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਕਿ ਉਹਨਾਂ ਦਾ ਕਹਿਣਾ ਜਲੰਧਰ ਦੇ ਵਿੱਚ ਪਹਿਲੀ ਵਾਰ ਸੌ ਫੁੱਟ ਦਾ ਕਿਹੜਾ ਰਾਵਣ ਬਣਿਆ। ਬਾਈ ਜੀ, ਆਗਰੇ ਤੋਂ ਆਉਂਦੇ ਹੋ, ਕਿੰਨੇ ਕਿੰਨੇ ਫੁੱਟ ਦੇ ਕਿਹੜੇ ਰਾਵਣ ਪੰਜਾਬ ਦੇ ਵਿੱਚ ਗੱਲ ਕਰੀਏ, ਭਾਵੇਂ ਹੋਰ ਵੀ ਦੇਸ਼ ਅਹ ਸ਼ਹਿਰਾਂ ਦੇ ਵਿੱਚ ਤੁਸੀਂ ਜਾਂਦੇ ਹੋ?
और भी बनाती, कोई साठ का बनवाता, कोई पचपन का बनाता, पर जलंधर के अंदर ये चीज टॉप की बन रही है, सबसे बड़ी बेहतर।
ਅੱਛਾ ਜੀ। ਸਭ ਤੋਂ ਬੜੀ ਹੈ?
हाँ, सबसे बड़ी है जलंधर के अंदर।
ਅੱਛਾ।
हाँ जी।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਕਿ ਉਹਨਾਂ ਦਾ ਕਹਿਣਾ ਜਲੰਧਰ ਦੇ ਵਿੱਚ ਸੌ ਫੁੱਟ ਦਾ ਕਿਹੜਾ ਰਾਵਣ ਤਿਆਰ ਕੀਤਾ ਗਿਆ ਹੈਗਾ। ਆਗਰੇ ਤੋਂ ਆਪਣੇ ਪਰਿਵਾਰ ਸਮੇਤ ਆਉਂਦੇ ਨੇ, ਪਿਛਲੇ ਦੋ ਮਹੀਨਿਆਂ ਤੋਂ ਇਹ ਪੁਤਲੇ ਕਿਹੜੇ ਤਿਆਰ ਕੀਤੇ ਗਏ ਨੇ। ਤੁਸੀਂ ਦੇਖ ਰਹੇ ਹੋ ਰਾਵਣ ਮੇਘਨਾ ਕੁੰਭਕਰਨ ਦੇ ਕਿਹੜੇ ਪੁਤਲੇ ਆ। ਉਹਨਾਂ ਕਹਿਣਾ ਅਸ਼ਟਮੀ ਤੋਂ ਬਾਅਦ ਕਿਹੜੇ ਆ ਕੱਲ ਗਿਆਰਾਂ ਵਜੇ ਇਹ ਪੁਤਲੇ ਕਿਹੜੇ ਖੜੇ ਹੋ ਜਾਣਗੇ। ਲੋਕ ਆਪਣੇ ਘਰਾਂ ਦੇ ਵਿੱਚ ਕਿੰਨਾਂ ਨੇ ਖੇਤਰੀ ਬੀਜੀ ਹੁੰਦੀ ਆ ਜਾਂ ਕਿਸੇ ਨੇ ਇਹ ਪੂਜਾ ਕਰਨੀ ਹੁੰਦੀ ਆ, ਉਹ ਆਪਣੇ ਇੱਥੇ ਆ ਕੇ ਪੂਜਾ ਵੀ ਕਰਦੇ ਨੇ ਪੁਤਲਿਆਂ ਦੇ ਉੱਤੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਤੁਹਾਨੂੰ ਜਲੰਧਰ ਦੇ ਅਲੱਗ-ਅਲੱਗ ਜਗ੍ਹਾ ਦੀਆਂ ਤਸਵੀਰਾਂ ਦਿਖਾਈਆਂ ਕਿੱਥੇ ਪੁਤਲੇ ਗਰਾਊਂਡਾਂ ਦੇ ਵਿੱਚ ਪਹੁੰਚ ਚੁੱਕੇ ਨੇ, ਜੋ ਕੱਲ ਤੋਂ ਕਿਹੜੇ ਆ ਪੁਤਲੇ ਖੜੇ ਹੋ ਜਾਣਗੇ ਤੇ ਕਈਆਂ ਨੇ ਪੂਜਾ ਕਰਨੀ ਹੈ। ਜਿਸ ਦੇ ਵਿੱਚ ਮੈਂ ਇੱਕ ਵਾਰ ਫਿਰ ਕਹਦਾ, ਇਹ ਪੁਤਲਾ ਰਾਵਣ ਦਾ ਸੌ ਫੁੱਟ ਦੇ ਕਰੀਬ ਕਿਹੜਾ ਪੁਤਲਾ ਤਿਆਰ ਕੀਤਾ ਗਿਆ ਹੈਗਾ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਪਰਿਵਾਰ ਉਹ ਉਹਨਾਂ ਦਾ ਅ, ਤੁਹਾਨੂੰ ਦਿਖਾ ਦਈਏ ਇੱਕ ਵਾਰ ਫਿਰ ਰਾਵਣ ਦੇ ਅ, ਪੂਰੇ ਪੁਤਲੇ ਦੇ ਉੱਤੇ ਲਾਈਟਾਂ ਵੀ ਲੱਗੀਆਂ ਹੋਈਆਂ।
पहली बार ऐसी चीज़ नहीं
ਇਹ इसमें क्या क्या लगाते हो?
इसमें गत्ता लगता है, पीपी से लगती है, प्लांट लगता है इसमें पौधे का, ऐसे नहीं बजा सकते यहाँ के चेहरों को।
जी। जी। अच्छा जी।
हाँ जी।
ये ए, जब इसको आग लगाएंगे, ए, ए, आग लग जाएगी इसको?
बिल्कुल, ऐसा सटेगा जैसे धुआं उठ रहा है।
अच्छा जी।
हाँ जी।
ए, पहली बार इदा की चीज बनी है।
हाँ, तीन चार साल।
इसमें क्या इसमें क्या क्या लगाया हुआ है?
इसमें गत्ता है, पीपीसी है, बढ़िया चीज़ है इसमें।
ਹਾਂ।
हम्म, देख।
ਤੁਸੀਂ ਦੇਖਿਆ, ਉਹਨਾਂ ਦਾ ਕਹਿਣਾ ਇਸ ਵਾਰ ਪਹਿਲੀ ਵਾਰ ਜੋ ਰਾਵਣ ਹੈ, ਗੱਤਾ ਵੀ ਲੱਗਿਆ ਹੋਇਆ, ਪੀਵੀਸੀ ਵੀ ਲੱਗੀ ਹੈ, ਪੂਰਾ ਰਾਵਣ ਕਿਹੜਾ ਸੌ ਫੁੱਟ ਦਾ ਤਿਆਰ ਕੀਤਾ ਗਿਆ ਹੈਗਾ, ਜਿਸ ਦੇ ਵੀ ਇਸ ਦੀ ਕੀਮਤ ਡੇਢ ਤੋਂ ਦੋ ਲੱਖ ਰੁਪਏ ਦੀ ਕੀਮਤ ਦੱਸੀ ਜਾ ਰਹੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।